ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਅੱਜ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਆ ਪਿੰਡ ਸਹਿਣੇ ਤੋਂ। ਤਹਿਸੀਲ ਇਹਨੂੰ ਪੈਂਦੀ ਹੈਗੀ ਤਪਾ ਤੇ ਜ਼ਿਲ੍ਹਾ ਪੈਂਦਾ ਬਰਨਾਲਾ। ਤੇ ਜਿਸ ਜਗ੍ਹਾ ਤੋਂ ਉੱਤੋਂ ਵੀਡੀਓ ਬਣਾਉਣਾ ਨਾ, ਬਾਈ ਦਾ ਨਾ ਵਪਾਰ ਦਾ ਕੰਮ ਤਾਂ ਬਾਈ ਨੇ ਹੁਣੀ ਸ਼ੁਰੂ ਕੀਤਾ ਤੇ ਮੇਨ ਕੰਮ ਨਾ ਬਾਈ ਦਾ ਦੁੱਧ ਦਾ ਹੈ। ਦੁੱਧ ਦੇ ਉੱਤੇ ਬਾਈ ਕੰਮ ਕਰਦਾ ਹੈ। ਚੰਗੀ ਗਿਣਤੀ ਦੇ ਵਿੱਚ ਬਾਈ ਕੋਲੇ ਮੱਝਾਂ ਹੈ ਤੇ ਚੰਗੇ ਪੀਕ ਲੈਵਲ ਹੈ ਮੱਝਾਂ ਦਾ ਵੀ। ਆਪਾਂ ਜਿਹੜੀ ਤੁਹਾਨੂੰ ਅੱਜ ਵੀਡੀਓ ਦਿਖਾਉਣੀ ਹੈ, ਉਹ ਆਪਾਂ ਤੁਹਾਨੂੰ ਦਿਖਾਉਣੀ ਹੈ, ਇਹ ਤਿੰਨ ਤਾਂ ਗਾਵਾਂ ਨੇ, ਜਿਨ੍ਹਾਂ ਵਿੱਚ ਇੱਕ ਗਾਂ ਗੱਭਣ ਹੈਗੀ ਤੇ ਦੋ ਗਾਵਾਂ ਸੂਈਆਂ ਤੇ ਨਾਲ ਉਹਦੇ ਇੱਕ ਸਾਹੀਵਾਲ ਵੈੜ ਖੜੀ ਹੈ। ਤੁਹਾਨੂੰ ਇਹਨਾਂ ਦੇ ਵਿੱਚੋਂ ਜਿਹੜਾ ਵੀ ਨਗ ਦੋਸਤੋ ਚੰਗਾ ਲੱਗਿਆ ਨਾ, ਨੰਬਰ ਆਪਾਂ ਬਾਈ ਦਾ ਸਕਰੀਨ ਤੇ ਚਲਾਤਾ, ਤੁਸੀਂ ਕੰਟੈਕਟ ਕਰ ਲਿਓ। ਡਿਟੇਲ ਆਪਾਂ ਤੁਹਾਨੂੰ ਕੱਲੇ ਕੱਲੇ ਨਗ ਦੀ ਆਪਾਂ ਬਾਈ ਤੋਂ ਲੈ ਕੇ ਦੇ ਦਿੰਦੇ ਆ। ਬਾਈ ਆਈਂ ਸਾਹਮਣੇ ਕਰਾਂ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਹੋਰ ਬਾਈ, ਠੀਕ ਠਾਕ ਹੋ?
ਠੀਕ ਹੈ ਜੀ।
ਨਾਮ ਦੱਸ ਬਾਈ ਆਪਣਾ।
ਬਾਈ, ਨਾਮ ਮੇਰਾ ਸੋਹਲਪ੍ਰੀਤ, ਪਿੰਡ ਸ਼ਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਇੱਕ ਇਹ ਦੱਸ ਸੋਹਲ, ਤੈਨੂੰ ਇਹ ਜਿਹੜਾ ਤੁਸੀਂ ਇਹ ਆਪਣਾ ਫਾਰਮ ਕਰਦੇ ਹੋ ਬਾਈ ਇਹ?
ਹਾਂਜੀ।
ਇਹ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਕੰਮ ਕਰੇ ਨੂੰ ਇਹਨੂੰ?
ਇਹ ਹੁਣ ਜੀ ਨਵਾਂ ਹੀ ਸਟਾਰਟ ਕੀਤਾ, ਇਹਨੂੰ ਸਾਲ ਕੁ ਹੋਇਆ ਜੀ।
ਸਾਲ ਕੁ ਹੋਇਆ?
ਹਾਂਜੀ।
ਦੁੱਧ ਦਾ ਕੰਮ ਹੀ ਹੈ?
ਹਾਂਜੀ।
ਕਿੰਨੇ ਕੁ ਨਗ ਆ ਮੱਝਾਂ ਦੇ ਤੁਹਾਡੇ ਕੋਲ?
ਮੱਝਾਂ ਹੋਣਗੀਆਂ ਜੀ 26।
26 ਮੱਝਾਂ?
ਹਾਂਜੀ।
ਅੱਛਾ, ਦੁੱਧ ਫਿਰ ਕਿਹਨੂੰ ਪਾਉਣੇ ਹੋ?
ਦੁੱਧ ਜੀ ਵੇਰਕਾ ਨੂੰ।
ਵੇਰਕਾ ਨੂੰ?
ਹਾਂਜੀ।
ਵਧੀਆ ਰੇਟ ਮਿਲਦਾ ਹੈ?
ਹਾਂਜੀ।
ਅੱਛਾ, ਤੇ ਗਾਵਾਂ ਦਾ ਫਿਰ ਜਿਹੜਾ ਸੇਲ ਪਰਚੇਜ ਦਾ ਕੰਮ ਹੁਣ ਕਦੋਂ ਸਟਾਰਟ ਕੀਤਾ
ਇਹ? ਥੋੜੇ ਟਾਈਮ ਤੋਂ ਸਟਾਰਟ ਕੀਤਾ ਜੀ।
ਥੋੜੇ ਦੇ?
ਹਾਂਜੀ।
ਅੱਛਾ, ਅੱਜ ਕੈ ਨਗ ਆ, ਚਾਰ?
ਅੱਜ ਚਾਰ ਨਗ ਨੇ।
ਦੱਸੀਂ ਬਾਈ, ਇਹਦੀ ਪਹਿਲੀ ਗਾਂ ਦੀ ਡਿਟੇਲ ਦੱਸ ਕਿਵੇਂ?
ਬਈ ਇਹ ਦੂਜੇ ਸੂਏ ਵੈੜ ਆ।
ਅੱਛਾ।
ਇਹਦੀ 28 ਕਿਲੋ ਦੁੱਧ ਦੀ ਗਾਰੰਟੀ ਆ।
ਠੀਕ ਹੈ।
ਹਜੇ ਇਹ 15 ਦਿਨ ਕੱਚੀ ਆ।
15 ਦਿਨ ਦੀ ਕੱਚੀ ਹੈ?
ਹਾਂਜੀ।
ਅੱਗੇ ਕੋਈ ਸੀਮਨ ਦਾ ਪਤਾ ਕਿਹੜਾ ਲੱਗਿਆ ਕਿ ਕੁਛ?
ਅੱਗੇ ਤਾਂ ਨਹੀਂ ਭਰਾ ਮੇਰਾ ਸੀਮਨ ਦਾ ਪਤਾ ਹੈਗਾ।
ਠੀਕ ਹੈ।
ਬਾਕੀ ਹਜੇ ਵੈੜ ਦੇ ਢਿੱਲਾਂ ਢੁੱਲਾਂ ਬਹੁਤ ਪਈਆਂ, ਹਜੇ ਵੈੜ ਦੇ ਬਣਨਾ ਬਹੁਤ ਆ, ਥਣਾਂ ਥੁਣਾਂ ਦੀ ਗਾਰੰਟੀ ਆ, ਸਾਫ ਆ ਥਣਾਂ।
ਮਾੜਾ ਤੋਰੇਂਗਾ ਇਹਨੂੰ?
ਹਾਂ, ਤੋਰ ਦੀ।
15 ਦਿਨਾਂ ਦੀ ਕੱਚੀ ਆ, ਵੀਰ ਕਹਿੰਦਾ ਦੂਜਾ ਸੂਆ ਸੂਣ ਵਾਲੀ ਹੈਗੀ। ਢਿੱਲਾਂ ਢੁੱਲਾਂ ਕਾਫੀ ਪਈਆਂ, ਹਵਾਨਾ ਭਰਨਾ ਇਹਨੇ ਵੈੜ ਨੇ ਸਟਾਰਟ ਕੀਤਾ ਹੈ ਤੇ ਉਮੀਦ ਹੈ ਵੀ ਚੰਗਾ ਹਵਾਨਾ ਇਹ ਵੈੜ ਭਰੂਗੀ। ਚੰਗੇ ਢਾਂਚੇ ਦੀ ਵੈੜ ਹੈ, ਬੇਲ ਬੂਲ ਚੰਗੀ, ਮਤਲਬ ਲੰਮੀ ਹੈ ਬੇਲ ਵੈੜ ਦੀ। ਮੋੜ ਲਾ ਬਾਈ ਸਾਈਜ਼ ਸੋਹਲ, ਮੋੜ ਲਾ। ਆ ਤੁਸੀਂ ਨਾ ਦੂਜੀ ਸਾਈਡ ਤੋਂ ਹਵਾਨੇ ਨੂੰ ਜੱਜ ਕਰ ਲਿਓ, ਥਣਾਂ ਦਾ ਸਾਈਜ਼ ਦੇਖ ਲਿਓ, ਵਿੱਥ ਬੁੱਥ ਚੰਗੀ ਹੈ, ਸਾਈਜ਼ ਚੰਗਾ ਥਣਾਂ ਦਾ। ਇਹਦਾ ਫਿਰ ਰੇਟ?
ਰੇਟ ਜੀ ਫੋਨ ਤੇ ਕਰਾਂਗੇ।
ਫੋਨ ਤੇ?
ਹਾਂਜੀ।
ਕਾਰਨ?
ਕਾਰਨ ਜੀ ਕੋਈ ਵਪਾਰੀ ਆਪਣੇ ਕੋਲੇ ਆਉਂਦੇ ਆ ਮੱਝਾਂ ਗਾਵਾਂ ਖਰੀਦਣ।
ਅੱਛਾ।
ਉਹਦਾ ਕਰਕੇ ਆਪਾਂ ਰੇਟ ਫੋਨ ਤੇ ਹੀ ਕਰਾਂਗੇ।
ਸਾਰੇ ਨਗਾਂ ਦੇ ਫੋਨ ਤੇ ਹੋਣਗੇ?
ਹਾਂਜੀ।
ਅੱਛਾ, ਅਗਲੀ ਵੈੜ ਦੱਸਿਓ।
ਇਹ ਵੀ ਦੂਜੇ ਸੂਏ ਵੈੜ ਆ ਜੀ, ਹੁਣ ਇਹਦੇ ਥੱਲੇ ਤਕਰੀਬਨ 19 ਤੋਂ 20 ਲੀਟਰ ਦੁੱਧ ਤਿਆਰ ਆ, ਥਣਾਂ ਥੁਣਾਂ ਦੀ ਸਾਫ ਆ, ਮਗਰ ਵੱਛੀ ਆ, ਇਹਨੂੰ ਸੂਈ ਨੂੰ ਹਫਤਾ ਹੋਇਆ ਜੀ।
ਹਫਤਾ ਹੋ ਗਿਆ ਸੂਈ ਨੂੰ?
ਹਾਂਜੀ।
ਠੀਕ ਹੈ, ਤੋਰੀਂ ਇਹਨੂੰ। 19-20 ਕਿਲੋ ਦੁੱਧ ਹੁਣ ਤਿਆਰ ਆ, ਇੱਕ ਹਫਤੇ ਦੀ ਸੂਈ ਆ ਤੇ ਮਗਰ ਇਹਦੇ ਵੱਛੀ ਆ ਦੋਸਤੋ। ਦੂਜਾ ਸੂਆ ਵੀਰ ਕਹਿੰਦਾ ਸੂਈ ਹੈ। ਚੋ ਕੇ ਚਾਹੇ ਅਗਲਾ ਦੋ ਟਾਈਮ ਤਿੰਨ ਟਾਈਮ ਜਿਵੇਂ ਦੋ ਟਾਈਮ ਤਿੰਨ ਟਾਈਮ ਜਿਵੇਂ ਮਰਜ਼ੀ ਚੋ ਕੇ ਲੈ ਜਿਓ।
ਹਾਂਜੀ, ਹਾਂਜੀ, ਹਾਂਜੀ।
ਇਹ ਦਰਮਿਆਨੇ ਕੱਦ ਕਾਠ ਦੇ ਵਿੱਚ ਹੈ ਵੈੜ ਇਹ।
ਮੋੜ ਲਈ ਬਾਈ, ਇਹਨੂੰ ਮੋੜ ਲਈ। ਬਾਕੀ ਹਵਾਨਾ ਨਾ ਹਾਲੇ ਟਾਈਮ ਪਿਆ ਹੈਗਾ।
ਹਜੇ ਭਰਾ ਮੇਰਾ 3 ਘੰਟੇ ਚਵਾਈ ਚ ਪਏ ਆ ਇਹਨਾਂ ਦੀ।
3 ਘੰਟੇ ਆਰਾਮ ਨਾਲ ਪਏ ਆ ਚਵਾਈ ਦੇ ਵਿੱਚ, ਤੇ ਹਵਾਨਾ ਨਾ ਤੁਸੀਂ ਹੁਣ ਵੀ ਜੱਜ ਕਰ ਲਿਓ, ਫਸੀ ਪਈ ਹੈ ਵੈੜ, ਫਿਕਸ ਅਡਰ ਦੀ ਹੈ ਵੈੜ ਇਹ। ਥਣ ਥੁਣ ਸੋਹਣਾ ਲੱਗਿਆ ਵੈੜ ਨੂੰ, ਤੇ ਨਾੜਾਂ ਨਾ ਜੇ ਤੁਸੀਂ ਦੇਖੋਗੇ ਵੈੜ ਤੇ, ਆਹ ਦੇਖਿਓ ਹਵਾਨੇ ਦੇ ਉੱਪਰ ਨਾੜਾਂ ਦੇਖਿਓ, ਉਵੇਂ ਏਕਰ ਦੀ ਨਹੀਂ ਹੈ। ਤੇ ਮਿਲਕ ਵੇਨ ਵੀ ਜਿਹੜੀ ਇਹਦੀ ਆਉਂਦੀ ਹੈ ਨਾ, ਕਾਫੀ ਹੈਵੀ ਤੇ ਸਟਰੋਂਗ ਆਉਂਦੀ ਹੈਗੀ। ਮੁੱਲ ਇਹਦਾ ਵੀ ਫੋਨ ਤੇ ਰਹਿਣਾ ਹੈ।
ਹਾਂਜੀ ਹਾਂਜੀ।
ਅਗਲੀ ਵੈੜ ਦੀ ਦੱਸੀ ਮੈਂ ਡਿਟੇਲ।
ਇਹ ਐਰ ਸ਼ਹਿਰ ਹੈ ਜੀ, ਇਹ ਵੀ ਦੂਜੇ ਸੂਏ ਸੂਈ ਵੀ ਆ।
ਕਹਿ ਕੇ ਦੋਨੋਂ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਈ 4 ਦਿਨ, ਮਗਰ ਬੱਚਾ ਇਹਦੇ।
ਅੱਛਾ, ਦੁੱਧ ਬਾਈ ਇਹਦਾ?
ਬਾਈ ਇਹਦੇ ਥੱਲੇ 16 ਤੋਂ 17 ਲੀਟਰ ਦੁੱਧ ਰੈਡੀ ਆ।
ਦੂਜੇ ਸੂਏ ਸੂਈ ਹੈ ਵੀ?
ਦੂਜੇ ਸੂਏ।
ਦੂਜਾ ਸੂਆ ਸੂਈ ਆ, 16-17 ਕਿਲੋ ਦੁੱਧ ਹੁਣ ਤਿਆਰ ਆ, ਇਹ ਸਾਈਡ ਦੇ ਵਿੱਚ ਪੈਂਦੀ ਹੈ।
ਹਾਂਜੀ।
ਤੇ ਮਗਰ ਇਹਦੇ ਬੱਚਾ?
ਮਗਰ ਬੱਚਾ ਜੀ।
ਮੈਂ ਸੋ ਇੱਥੇ ਖੜੀ ਦਾ ਦੇਖ ਲਿਓ ਤੁਸੀਂ, ਹਵਾਨਾ ਇਹਦਾ ਜੱਜ ਕਰ ਲਿਓ। ਥਣ ਥਣ ਸੋਹਣਾ ਹੈ, ਵਧੀਆ ਹੱਥੀ ਚਵਾਈ ਵਾਲਾ ਵੀ ਮੰਨਿਓ ਥਣ, ਮੁੱਠੀ ਵਾਲਾ ਥਣ ਹੈ। ਪ੍ਰਿੰਟ ਵਾਈਜ਼ ਸੋਹਣਾ ਵੈੜ ਦਾ, ਕੱਦ ਕਾਠ ਚੰਗਾ ਵੈੜ ਦਾ, ਵੇਲ ਲੰਮੀ ਹੈ ਵੈੜ ਦੀ। ਬਾਕੀ ਤੋਰ ਕੇ ਤੁਹਾਨੂੰ ਹੁਣ ਆਪਾਂ ਦਿਖਾਉਣੇ ਹੈਗੇ, ਮਗਰ ਇਹਦੇ ਸਾਹਮਣੇ ਬੱਚਾ ਖੜਾ। ਆਹ ਦੇਖ ਲਓ ਦੋਸਤੋ ਵੈੜ ਇਹ ਨਾ, ਧਿਆਨ ਨਾਲ ਦੇਖ ਲਿਓ। ਮੋੜ ਲਈ ਬਾਈ, ਮੋੜ ਲਈ। ਆਹ ਹਵਾਨਾ ਤੁਸੀਂ ਸਾਈਡ ਤੋਂ ਵੀ ਦੇਖ ਲਿਓ ਵੈੜ ਦਾ। 16-17 ਕਿਲੋ ਦੁੱਧ ਨਾ ਹੁਣ ਇਸ ਵੈੜ ਦਾ ਵੀ ਤਿਆਰ ਹੈਗਾ। ਇਹਨੂੰ ਸੂਈ ਨੂੰ ਕਿੰਨਾ ਹੋ ਗਿਆ, ਕਿੰਨੇ ਦਿਨ ਹੋ ਗਏ ਸੀਗੇ?
4 ਦਿਨ ਜੀ, 4।
4 ਦਿਨ। 4 ਦਿਨ ਦੋਸਤੋ ਇਹਨੂੰ ਸੂਈ ਨੂੰ ਹੋਏ ਹੈਗੇ। ਹਾਂਜੀ, ਫਿਰ ਤਾਂ ਬੋਲੇ ਚ ਹੁਣੀ ਸਾਫ਼ ਹੋਈ ਹੋਣੀ ਹੈ।
ਹਾਂਜੀ ਹਾਂਜੀ।
ਅੱਛਾ, ਤੇ ਇੱਕ ਆ ਬਾਈ ਕੋਲੇ ਦੋਸਤੋ ਆਹ ਨਾ ਸਾਹੀਵਾਲ ਦੀ ਬੱਚੀ ਹੈ, ਜੇ ਕਿਸੇ ਭਰਾ ਨੇ ਲੈਣੀ ਹੋਵੇ ਨਾ। ਇਹਦੀ ਉਮਰ ਕਿੰਨੀ ਹੈ?
18 ਮਹੀਨੇ ਜੀ।
18 ਮਹੀਨੇ।
ਹਾਂਜੀ।
ਇਹਦਾ ਕੋਈ ਰਿਕਾਰਡ ਇਹਦੀ ਮਾਂ ਦਾ ਕਿਵੇਂ ਕੁਛ?
ਇਹਦੀ ਮਾਂ ਦੇ 26 ਕਿਲੋ ਦੁੱਧ ਚੋਇਆ।
ਇਹਦੀ ਮਾਂ ਦਾ?
ਹਾਂਜੀ।
ਅੱਛਾ, ਇਹ ਹੁਣ ਕ੍ਰਾਸ ਤਾਂ ਨਹੀਂ ਹੋਈ ਹਾਲੇ ਤੱਕ?
ਨਹੀਂ, ਹਜੇ ਕ੍ਰਾਸ ਨਹੀਂ ਕਰਾਈ।
ਕੋਈ ਹੀਟ ਹੂਟ ਚ ਆਈ ਨਹੀਂ ਹਲੇ?
ਨਹੀਂ, ਹਜੇ ਹੀਟ ਚ ਨਹੀਂ ਆਈ। ਕੇਰਾ ਇੱਕ ਵਾਰੀ ਧਰ ਦਿੱਤੀ, ਹਜੇ ਕੇਰਾ ਹੀਟ ਲੰਘਾਤੀ ਹੁਣ।
ਥਣ ਇਹਦੇ ਚਾਰ ਹੀ ਹੈ?
ਹਾਂਜੀ, ਚਾਰੇ।
ਫੋੜ ਛਾਂਗ ਤਾਂ ਇਹ ਨਹੀਂ?
ਨਹੀਂ ਨਹੀਂ ਜੀ।
ਦਿਖਾ ਸਕਦੀ ਹੈ ਹੁਣ ਉਹਨੇ?
ਹਾਂਜੀ ਹਾਂਜੀ।
ਚਾਰ ਥਣ ਹੈ ਦੋਸਤੋ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਸਾਹੀਵਾਲ ਵੈੜ ਹੈ ਇਹ, ਤੋਰ ਦੇ
ਵਜਨ ਚ ਆ ਜੀ ਹੁਣ, ਬਸ ਹੁਣ ਵਜਨ ਚ ਉਹ ਵੀ ਵੈੜ ਸੀਮਨ ਲੈਣ ਦੇ ਕਾਬਲ ਆ ਜੀ।
ਸੀਮਨ ਲੈਣ ਦੇ ਬਿਲਕੁਲ ਕਾਬਲ ਹੈ ਵੈੜ ਦੋਸਤੋ, ਚਾਹੇ ਤੁਸੀਂ ਨਾ ਜਦੋਂ ਹੀਟ ਦੇ ਵਿੱਚ ਆਉਂਦੀ ਹੈ ਉਦੋਂ ਹੀ ਤੁਸੀਂ ਸੀਮਨ ਤੇ ਧਰਾ ਸਕਦੇ ਹੋ। ਸਾਹੀਵਾਲ ਵੈੜ ਹੈਗੀ। ਥਣ ਥੁਣ ਬਹੁਤ ਸੋਹਣਾ ਲੱਗਿਆ ਵੈੜ ਨੂੰ।
ਇਹ ਘਰੇ ਪੀਣ ਨੂੰ ਮੱਝਾਂ ਵਰਗਾ ਦੁੱਧ ਹੁੰਦਾ ਜੀ ਇਹਨਾਂ ਦਾ।
ਦੁੱਧ ਤਾਂ ਇਹਨਾਂ ਦਾ A2 milk ਹੈਗਾ, ਬਹੁਤ ਚੰਗਾ ਹੁੰਦਾ ਹੈਗਾ ਇਹਨਾਂ ਦਾ ਦੁੱਧ ਤਾਂ। ਇਹਦਾ ਰੇਟ ਵੀ ਫੋਨ ਤੇ ਹੋਣਾ?
ਹਾਂਜੀ।
ਰੇਟ ਦੋਸਤੋ ਇਹਨਾਂ ਚਾਰੇ ਗਾਵਾਂ ਦਾ ਤੁਹਾਨੂੰ ਬਾਈ ਫੋਨ ਤੇ ਕਰੂਗਾ। ਤੇ ਪਿੰਡ ਖੜੇ ਆਪਾਂ ਸਹਿਣਾ, ਤਹਿਸੀਲ ਪੈਂਦੀ ਆ ਇਹਨੂੰ ਤਪਾ ਤੇ ਜ਼ਿਲ੍ਹਾ ਬਰਨਾਲਾ। ਨੰਬਰ ਆਪਾਂ ਬਾਈ ਦਾ ਸਕਰੀਨ ਤੇ ਚਲਾਤਾ। ਸੋਨੂੰ ਇਹਨਾਂ ਦੇ ਵਿੱਚੋਂ ਜਿਹੜਾ ਵੀ ਨਗ ਚੰਗਾ ਲੱਗੇ ਨਾ, ਬਾਈ ਦੇ ਨਾਲ ਕੰਟੈਕਟ ਕਰ ਲਿਓ। ਬਾਕੀ ਵਪਾਰ ਦਾ ਕੰਮ ਬਾਈ ਨੇ ਹੁਣੀ ਸ਼ੁਰੂ ਕੀਤਾ ਹੈਗਾ, ਰੂਟੀਨ ਦੇ ਵਿੱਚ ਹੀ ਬਾਈ ਕਹਿੰਦਾ ਮੈਂ ਪਸ਼ੂ ਪਸ਼ੂ ਲੈ ਕੇ ਆਇਆ ਕਰੂੰਗਾ। ਇਹ ਆਫ ਕੈਮਰਾ ਆਪਣੀ ਗੱਲ ਹੋਈ ਸੀ ਬਾਈ ਦੇ ਨਾਲ। ਸੋ ਧੰਨਵਾਦ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।